ਮੁਰਦਾਬਾਦ! ਗ੍ਰਾਮ ਪੰਚਾਇਤ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਗ੍ਰਾਮ ਪੰਚਾਇਤ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਗ੍ਰਾਮ ਪੰਚਾਇਤ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਗ੍ਰਾਮ ਪੰਚਾਇਤ ਮੁਰਦਾਬਾਦ!
ਜੇ ਅਸੀਂ ਕੰਧ ਤਾਹਾਂ ਚੱਕ ਜਾਂਦੇ ਤਾਂ ਤੂੰ ਤੇਰਾ ਤੇ ਸਾਡੀਆਂ ਤੇਰੀਆਂ ਜੁੱਤੀਆਂ।
ਅਸੀਂ ਜੱਗੇ ਕੰਮ ਦਾ ਵਿਰੋਧ ਕਰਦੇ ਹੀ ਨਹੀਂ। ਜਦੋਂ, ਇੱਕ ਮਿੰਟ, ਜਦੋਂ ਤੁਸੀਂ ਟੋਭਾ ਖਾਲੀ ਕਰਦੇ ਸੀ ਨਾ, ਮੈਂ ਗਾਰੇ ਦੇ ਵਿੱਚ ਵੜ ਕੇ ਆਪ, ਜਦੋਂ ਬੋਰ ਪਾਣੀ ਛੱਡ ਜਾਂਦਾ ਸੀ ਨਾ ਮੁਸ਼ਕ ਵਾਲੇ ਗਾਰੇ 'ਚ, ਮੈਂ ਆਪ ਪਾਣੀ ਚਕਾਉਂਦਾ ਸੀ ਕਿ ਨਹੀਂ ਚਕਾਉਂਦਾ?
ਚੁਕਾਉਂਦਾ ਸੀ, ਮੇਰੇ ਜਵਾਕ ਵੀ ਚੁਕਾਉਂਦੇ ਸੀ।
ਫਿਰ?
ਨਹੀਂ, ਉਹ ਅਸੀਂ ਵੀ ਚੁਕਾਇਆ।
ਉਹ ਤੁਸੀਂ ਤਾਂ ਪਾਣੀ ਬੰਦ ਕਰਤਾ ਯਾਰ ਕੱਢਣ ਤੇ ਵੀ ਖੇਤ 'ਚ ਪਾਣੀ ਨਹੀਂ ਕੱਢਣ ਦੇਣਾ।
ਉਹ ਜੇ ਕੰਧ ਦਾ ਵਿਰੋਧ ਹੋ ਜਾਂਦਾ।
ਵੀ ਟੋਭਾ ਖਾਲੀ ਹੋ ਜੂ। ਵੀ ਟੋਭਾ ਖਾਲੀ ਹੋ ਜੂ।
ਹੁਣ ਅੱਜ ਵਿਰੋਧ ਹੋ ਗਿਆ, ਤੂੰ ਕਹਦੇ ਵੀ ਬੱਸ ਮੈਂ ਨਹੀਂ ਲਾਉਂਦਾ।
ਵਿਰੋਧ ਤਾਂ ਮੇਰੇ ਛਾਉਣੀ ਵਾਲੀ ਸੜਕ ਤੇ ਵੀ ਹੋ ਗਿਆ ਸੀਗਾ।
ਕੋਈ ਕਰੂਗਾ। ਅਸੀਂ ਗਏ, ਅਸੀਂ ਗਏ, ਵਧੀਆ ਹੋਇਆ। ਜਾ ਕੇ ਦੇਖ, ਉਹ ਚੀਜ਼ ਕਹਿ।
ਕੋਈ ਵੀ ਕੰਮ, ਜਿਹੜਾ ਵੀ ਕੰਮ ਕਰਨਾ, ਹਰੇਕ ਨੇ ਜਿਹੜਾ ਕੰਮ ਕਰਨਾ।
ਚਾਹੀਦਾ ਕਰੋਗੇ ਨਾਲ।
ਕਿੱਧਰ? ਕਿਹਦੇ?
ਤੂੰ ਐਂ ਦੱਸ ਵੀ ਜਿਹੜੀ ਉਹ ਕੰਧ ਦਾ
ਅਸੀਂ ਨਹੀਂ ਲਾਉਣਾ, ਸਾਰਾ ਚੱਲਣਾ ਅੰਦਰ ਤੱਕ ਜਾਂਦਾ ਸਾਡੇ। ਹਾਂ। ਉਹਦੇ ਰੋਜ਼ ਚੱਲਣੇ ਨੇ, ਉਹਦੇ ਰੋਜ਼ ਚੱਲਣੇ, ਉਹ ਬੜੇ ਔਖੇ ਆ। ਜਿਹੜਾ ਉਹ ਇਹਦੇ ਉੱਤੇ ਮੋਟਰ ਉੱਠਣਾ, ਉਹਨੇ ਆਉਣਾ ਹੀ ਨਹੀਂ ਯਾਰ। ਉਹ ਭਾਈ, ਸਭ ਤੋਂ ਵੱਧ ਬਿਮਾਰੀਆਂ ਲੱਗਦੀਆਂ ਨੇ ਮਰੇ ਬੰਦੇ ਨੂੰ ਫੁੱਕੇ ਦੀਆਂ।
ਤੁਸੀਂ ਨਾ ਇਹ ਜਿਹੜੇ ਤੁਸੀਂ ਬੰਦਿਆਂ ਦੇ ਮਗਰ ਲੱਗੇ ਹੋ ਨਾ, ਉਹ ਤਾਂ ਬੰਦੇ ਕਹਿੰਦੇ ਨਸ਼ੇ ਵਾਲਾ ਵੀ ਨਾ ਫੜੋ, ਉਹ ਤਾਂ ਕਹਿੰਦੇ ਨਸ਼ੇ ਵਾਲਾ ਵੀ ਕਿਉਂ ਫੜਦੇ ਹੋ?
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਈ।
ਸੁਣੇ ਨਾ ਕੋਈ।
ਬੰਦੇ ਲਵਾਏ ਸੀ ਅਸੀਂ ਇੱਥੇ ਸਫਾਈ ਕਰਦੇ ਹੁੰਦੇ ਸੀ, ਇਹਨਾਂ ਨੇ ਉਹ ਲਿਆਓ।
ਘਰ ਦੇ ਹੋਰ ਲੋਕਾਂ ਦੇ ਘਰ ਬਣਾਣੇ ਆ।
ਹਾਂਜੀ, ਇਹ ਚੀਜ਼ਾਂ ਚਾਹੀਦੀਆਂ ਨੇ।
ਨਾ ਨਾ, ਬਿਲਕੁਲ।
ਨਹੀਂ, ਟੋਭਾ ਖਾਲੀ ਕਰਾ ਚਾਰ।
ਨਹੀਂ ਨਹੀਂ, ਟੋਭਾ ਖਾਲੀ ਕਰਾ, ਰੇਤ ਵਿੱਚ
ਨਾ, ਚਾਰ ਚਾਰ ਟਰਾਲੀਆਂ ਜੋ ਕਰਾ ਦਾ ਇੱਥੇ ਸੁੱਟਦੇ ਚਾਰ ਟਰਾਲੀਆਂ।
ਨਾ ਨਾ, ਟੋਆ ਰੇਤ ਦਾ ਆ 40,000 ਰੁਪਏ ਦਿੱਤਾ ਮੈਂ ਇੱਥੇ ਭਰ ਦਵਾਇਆ। ਉਹ ਕਿੱਥੇ ਗਿਆ?
ਤੁਸੀਂ ਲੱਕੜਾਂ ਨਾਲ
ਵੋਟਾਂ ਪਾਤੀਆਂ, ਤੁਹਾਨੂੰ ਸਿਆਣੇ ਬਣਾਤਾ। ਇਹਨਾਂ ਨੇ ਵੋਟਾਂ ਪਾ ਕੇ ਤੁਹਾਨੂੰ ਸਿਆਣੇ ਬਣਾਤਾ। ਤੇ ਹੁਣ ਆਪਾਂ ਇਹਨਾਂ ਨੂੰ ਦੱਸਦੇ ਹਾਂ, ਅਨਪੜ੍ਹ ਵਾਲੀ ਗੱਲ ਕੋਈ ਨਹੀਂ।
ਨਹੀਂ, ਗਾਹ ਗੱਲ ਕਰਨ ਦਾ ਢੰਗ ਆ ਕੋਈ?
ਤੁਸੀਂ ਪਿੰਡ ਵਾਲਿਆਂ ਨੂੰ
ਮੈਂ ਤੈਨੂੰ ਕਹਿਣਾ, ਤੈਨੂੰ ਕਿਹਾ ਸੀ ਮੈਂ।
ਇਹਨਾਂ ਨੂੰ ਕਿਹਾ।
ਮੈਂ ਚੱਲ ਯਾਰ ਕਹਿ ਵੀਰੇ, ਨਾ ਸਿਆਸਤ ਕਰ।
ਜੀ ਨੂੰ ਕਿਹਾ। ਨਾ, ਨਾ, ਨਹੀਂ ਨਹੀਂ, ਕਰੀ ਜਾਓ।
ਸਾਨੂੰ ਬਹੁਤ ਆਉਂਦੀ ਆ ਕਰਨੀ। ਤੂੰ ਕਰ, ਜਿੱਥੇ ਕਰਦਾ ਕਰੀ ਚੱਲ, ਜਿੱਥੇ ਕਰਦੇ ਉੱਥੇ ਕਰੀ ਚੱਲੋ। ਬਾਈ ਰੁਕ ਜਾਓ 2 ਮਿੰਟ, ਰੁਕ ਜਾਓ 2 ਮਿੰਟ।
ਇੱਕ ਮਿੰਟ, ਅਸੀਂ ਅਨਪੜ੍ਹ, ਅਨਪੜ੍ਹਾਂ ਨੇ ਵੋਟਾਂ ਤੁਸੀਂ
ਨਹੀਂ, ਤੁਹਾਨੂੰ ਕੀ
ਤੁਸੀਂ ਦੇਖ ਸਕਦੇ ਹੋ ਕਿ ਪਿੰਡ ਰਾਮਪੁਰ ਵਿਖੇ ਜੋ ਐਸਸੀ ਸ਼ਮਸ਼ਾਨ ਘਾਟ ਦੇ ਵਿੱਚ ਇਲੈਕਟ੍ਰੋਨਿਕ ਭੱਠੀਆਂ ਲਗਾਉਣ ਦਾ ਮੁੱਦਾ ਹੈ, ਬੜਾ ਗਰਮਾਇਆ ਹੋਇਆ ਮੁੱਦਾ ਹੈ। ਇੱਕ ਪਾਸੇ ਜੋ ਪਿੰਡ ਵਾਸੀ ਨੇ ਇਹਦਾ ਵਿਰੋਧ ਕਰ ਰਹੇ ਨੇ, ਦੂਸਰੇ ਪਾਸੇ ਜੋ ਪਿੰਡ ਦੀ ਪੰਚਾਇਤ ਹੈ ਉਸ ਵੱਲੋਂ ਮਤਾ ਪਾ ਕੇ ਜੋ ਹੈਵਨਲੀ ਪੈਲਸ ਹੈ ਉਸ ਨੂੰ ਬੇਨਤੀ ਕੀਤੀ ਗਈ ਹੈ ਕਿ ਸਾਡੇ ਪਿੰਡ ਦੇ ਵਿੱਚ ਇਲੈਕਟ੍ਰੋਨਿਕ ਭੱਠੀਆਂ ਲਗਾਈਆਂ ਜਾਣ। ਦੂਸਰੇ ਪਾਸੇ ਜੋ ਪਿੰਡ ਵਾਸੀ ਨੇ ਇਸ ਦਾ ਵਿਰੋਧ ਕਰ ਰਹੇ ਨੇ, ਮੁੱਦਾ ਗਰਮਾਇਆ ਹੋਇਆ ਹੈ ਤੇ ਇੱਕ ਪੱਖ, ਦੋਹਾਂ ਪੱਖਾਂ ਦੀ ਗੱਲ ਕਰਦੇ ਹਾਂ, ਦੋਹਾਂ ਪੱਖਾਂ ਤੋਂ ਲੈ ਗੱਲ ਉਹਨਾਂ ਦੇ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਰਾਜਵਿੰਦਰ ਕੌਰ ਹੈ ਜੀ।
ਅੱਜ ਤੁਸੀਂ ਇੱਥੇ ਸ਼ਮਸ਼ਾਨ ਘਾਟ ਹੈ ਜੋ ਪਿੰਡ ਰਾਮਪੁਰ ਦੀ, ਇੱਥੇ ਤੁਸੀਂ ਸਾਰਾ ਪਿੰਡ ਇਕੱਤਰ ਹੋਇਆ।
ਹਾਂਜੀ।
ਕੀ ਕਾਰਨ ਹੈ, ਕਿਸ ਗੱਲ ਦਾ ਵਿਰੋਧ ਕਰ ਰਹੇ ਹੋ?
ਪਹਿਲਾਂ ਤਾਂ ਸਾਰੇ ਹੀ ਪਿੰਡ ਵਾਸੀਆਂ ਨੂੰ, ਮੇਰੇ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਇਸ ਵਿਰੋਧ ਵਿੱਚ ਇੱਥੇ ਇਕੱਠੇ ਹੋਏ ਹਾਂ ਕਿ ਇਹ ਇੱਕ ਗੋਬਿੰਦ ਮਾਰਗ ਜਿਹਨੂੰ ਨਾਂ ਦਿੱਤਾ ਗਿਆ ਹੈ, ਇੱਥੇ ਇੱਕ ਸਕੂਲ ਬੱਚਿਆਂ ਦਾ ਹੈ, ਗੁਰਦੁਆਰਾ ਸਾਹਿਬ ਰੇਰੂ ਸਾਹਿਬ ਸੰਗਤਾਂ ਆਉਂਦੀਆਂ ਨੇ, ਇਸ ਲਈ ਇਸ ਰੋਡ ਨੂੰ ਨਾ ਖਰਾਬ ਕੀਤਾ ਜਾਵੇ। ਇਹ ਸੰਸਥਾ ਕਿਤੇ ਹੋਰ ਜਾ ਕੇ ਵੀ ਇਹ ਕੰਮ ਕਰ ਸਕਦੀ ਹੈ, ਕਿਉਂਕਿ ਇਹ ਪੰਚਾਇਤ ਨੇ ਜੇ ਉਪਰਾਲਾ ਚੱਕਿਆ ਹੈ ਤਾਂ ਉਹ ਪੰਚਾਇਤ ਬਾਹਰਲੀ ਹੈਲਪ ਕਿਉਂ ਲੈ ਰਹੀ ਆ ਇਹ ਚੀਜ਼ਾਂ ਲਈ? ਉਹਨਾਂ ਵਿੱਚ ਆਪਣੇ ਆਪਣੇ 'ਚ ਦਮ ਨਹੀਂ ਹੈ ਵੀ ਇਹ ਆਪਣੇ ਦਮ 'ਤੇ ਕੁਛ ਕਰ ਸਕਣ, ਅਤੇ ਅਸੀਂ ਜੇ ਬਾਹਰਲਿਆਂ ਦੀ ਸਪੋਰਟ ਲੈਣੀ ਹੈ, ਕੋਈ ਹੋਰ ਭਲਾਈ ਲਈ ਕੋਈ ਸਕੂਲ ਖੋਲ੍ਹੇ ਜਾਣ, ਕੋਈ ਡਿਸਪੈਂਸਰੀ ਖੋਲ੍ਹੀ ਜਾਵੇ, ਇਹ ਇਹੋ ਜਿਹਾ ਕੰਮ ਕਰਨ ਜੋ ਸ਼ਲਾਘਾਯੋਗ ਹੋਵੇ ਪਿੰਡ ਵਿੱਚ। ਅਤੇ ਸਾਡੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਇਹ ਪ੍ਰੋਜੈਕਟ ਨੂੰ ਬੰਦ ਕੀਤਾ ਜਾਵੇ। ਸਾਡੇ ਆਲੇ ਦੁਆਲੇ ਰਹਿਣ ਵਾਲੇ ਨਗਰ ਵਾਸੀਆਂ ਨੂੰ ਸਾਰਿਆਂ ਨੂੰ ਇਹ ਮੁਸ਼ਕਲ ਦਾ ਸਾਹਮਣਾ ਸਾਨੂੰ ਕਰਨਾ ਪੈਣਾ, ਨਾ ਕਿ ਪੰਚਾਇਤ ਨੂੰ ਕਰਨਾ ਪੈਣਾ। ਸਾਨੂੰ ਇਸ ਲਈ ਬਹੁਤ ਹੀ ਇਹ ਕੰਮ ਨਹੀਂ ਚੰਗਾ ਲੱਗਿਆ, ਘਟੀਆ ਬਹੁਤ ਮਹਿਸੂਸ ਹੋ ਰਿਹਾ ਹੈ ਵੀ ਇਹ ਇੱਕ ਉਪਰਾਲਾ ਕੀਤਾ ਅਤੇ ਇੱਕ ਸ਼ਮਸ਼ਾਨ ਘਾਟ ਦਾ, ਠੀਕ ਹੈ, ਅਸੀਂ ਇਹ ਵਿਰੋਧ ਕਰ ਰਹੇ ਹਾਂ, ਅਸੀਂ ਇਹ ਪ੍ਰੋਜੈਕਟ ਨਹੀਂ ਲੱਗਣ ਦੇਣਾ ਇੱਥੇ।
ਇਸ ਤਰ੍ਹਾਂ ਦੀ ਪਹਿਲਾਂ ਜੋ ਭੱਠੀਆਂ ਨੇ ਇਲੈਕਟ੍ਰੋਨਿਕ, ਪਹਿਲਾਂ ਇੱਕ ਜੋ ਜਨਰਲ ਸ਼ਮਸ਼ਾਨ ਘਾਟ ਉੱਥੇ ਲੱਗੀਆਂ ਹੋਈਆਂ।
ਹਾਂਜੀ, ਲੱਗੀਆਂ ਹੋਈਆਂ ਨੇ। ਇਹ ਪਿੰਡ ਤੋਂ ਬਾਹਰ ਕੰਮ ਚਾਹੀਦੇ ਨੇ, ਨਾ ਕਿ ਇਹ ਪਿੰਡ ਦੇ ਅੰਦਰ ਲੈ ਕੇ ਆਉਣੇ ਚਾਹੀਦੇ ਨੇ। ਸਾਨੂੰ ਇਹੀ ਹੈ ਵੀ ਇਹ ਪਿੰਡ ਤੋਂ ਬਾਹਰ ਜਾਵੇ। ਦੇਖੋ, ਮਰਨਾ ਜੀਣਾ ਇੱਕ ਜਗ੍ਹਾ ਸਾਰਿਆਂ ਨੇ, ਇਸ ਵਿੱਚ ਕਿਸੇ ਦੇ ਧਰਮ ਨੂੰ ਲੈ ਕੇ ਕੋਈ ਵੀ ਆਪਾਂ ਨਹੀਂ ਕਹਿ ਸਕਦੇ। ਅਤੇ ਇਹ ਉਪਰਾਲਾ ਜਾਣੀ ਜੇ ਇਹਨਾਂ ਨੇ ਕਦਮ ਚੱਕਿਆ ਵੀ ਆ ਤਾਂ ਪਿੰਡ ਦੇ ਬਾਹਰ ਚਾਹੀਦਾ, ਪਿੰਡ ਦੇ ਵਿੱਚ ਨਹੀਂ ਆਉਣਾ ਚਾਹੀਦਾ। ਸਾਡੀ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਪੰਚਾਇਤ ਨੂੰ ਕਿ ਸਾਡੇ ਨਾਲ ਇਹ ਇੱਕ ਵਾਰੀ ਸਲਾਹ ਕਰਦੇ, ਠੀਕ ਹੈ ਨਾ। ਸਰਕਾਰ ਨੂੰ ਵੀ ਬੇਨਤੀ ਹੈ ਵੀ ਇਸ ਪ੍ਰੋਜੈਕਟ ਨੂੰ ਰੋਕਿਆ ਜਾਵੇ, ਠੀਕ ਹੈ ਨਾ, ਸਾਡੇ ਨਾਲ ਇਹ ਧੱਕਾ ਨਾ ਹੋਵੇ। ਅਸੀਂ ਇੱਕ ਵਾਰੀ ਇਹਨਾਂ ਨੂੰ ਬੁਲਾ ਕੇ ਇੱਕ ਗੱਲਬਾਤ ਕਰਨੀ ਸੀ, ਪਰ ਇਹਨਾਂ ਨੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਇਹ ਕਹਿੰਦੇ ਸਾਡੇ ਨਾਲ ਮਤਾ ਪਾਸ ਹੋਇਆ ਹੈ, ਸਾਰੇ ਮੈਂਬਰਾਂ ਦੇ ਸਾਈਨ ਹੋਏ ਹੋਏ ਨੇ, ਸਾਨੂੰ ਨਹੀਂ ਪਤਾ। ਹਾਲਾਂਕਿ ਇਹ ਨੇੜੇ ਰਹਿੰਦੇ ਨਗਰ ਵਾਸੀਆਂ ਦੇ, ਅਸੀਂ ਬੁਲਾਏ ਸੀ ਇਹਨਾਂ ਨੂੰ ਵੀ ਆਓ ਸਾਡੇ ਨਾਲ ਗੱਲਬਾਤ ਕਰੋ, ਪਰ ਇਹ ਨਹੀਂ ਆਏ। ਇਹ ਕਹਿੰਦੇ ਕਿਹਨੂੰ ਕਿਹਨੂੰ ਪ੍ਰੋਬਲਮ ਆ, ਸਾਨੂੰ ਨਾਂ ਲੈ ਕੇ ਦੱਸੋ, ਵੀ ਨਾਂ ਦੱਸੋ, ਇਹ ਤਾਂ ਇਕੱਠ ਦੱਸੂਗਾ ਤੁਹਾਨੂੰ ਵੀ ਕਿਹਨੂੰ ਕਿਹਨੂੰ ਪ੍ਰੋਬਲਮ ਹੈ।
ਬੀਬੀ ਜੀ, ਜੋ ਪੰਚਾਇਤ ਹੁੰਦੀ ਆ ਪਿੰਡ ਦੇ ਭਲੇ ਵਾਸਤੇ ਹੁੰਦੀ ਆ, ਪਿੰਡ ਦੇ ਲੋਕਾਂ ਦੀਆਂ ਮੁਸ਼ਕਲਾਂ, ਜੋ ਪਿੰਡ ਦੇ ਲੋਕਾਂ ਦੀ ਆਵਾਜ਼ ਆ ਉਹ ਚੁੱਕਣੀ ਹੁੰਦੀ ਆ।
ਠੀਕ ਹੈ ਨਾ?
ਇੱਥੇ ਵਰਤਾਰਾ ਉਲਟ ਹੋ ਰਿਹਾ, ਪਿੰਡ ਦੇ ਜੋ ਲੋਕ ਨੇ ਵਿਰੋਧ ਕਰ ਰਹੇ ਨੇ, ਪੰਚਾਇਤ ਧੱਕਾ ਕਰ ਰਹੀ ਹੈ, ਆਪਣੀ ਬਾਹਰਲੇ ਜੋ ਕਾਰਪੋਰੇਟ ਘਰਾਣੇ ਨੇ ਉਹਨਾਂ ਨਾਲ ਮਿਲ ਕੇ ਆਪਣਾ ਪ੍ਰੋਜੈਕਟ ਥੋਪ ਰਹੀ ਹੈ।
ਦੇਖੋ, ਇਹ ਜਿਹੜੀ ਸਾਰੀ ਹੀ ਕਾਰਜਕਾਰੀ ਹੋ ਰਹੀ ਹੈ, ਇਹਦੇ ਵਿੱਚ ਅਸੀਂ ਇੱਕ ਨਾ ਤਾਂ ਨਫਾ ਦੇਖਦੇ ਹਾਂ, ਠੀਕ ਹੈ ਨਾ, ਵੀ ਸਾਨੂੰ ਕੋਈ ਪ੍ਰੋਫਿਟ ਹੋਊਗਾ ਇਹ ਚੀਜ਼ ਤੋਂ। ਅਸੀਂ ਇਹ ਦੇਖਦੇ ਹਾਂ ਵੀ ਇਹ ਸਾਡੇ ਏਰੀਏ 'ਚ ਇੱਕ ਗੈਸ ਨੂੰ ਲੈ ਕੇ ਜਿਹੜਾ ਪ੍ਰਦੂਸ਼ਣ ਫੈਲਣਾ ਉਹ ਸਾਨੂੰ ਮਨਜ਼ੂਰ ਨਹੀਂ ਹੈਗਾ, ਠੀਕ ਹੈ ਨਾ। ਉਹ ਗੈਸ ਨਾਲ ਇੰਨੀਆਂ ਬਿਮਾਰੀਆਂ ਪੈਦਾ ਹੋਣੀਆਂ ਨੇ ਕਿ ਫਿਰ ਸਾਨੂੰ ਪੰਚਾਇਤ ਨੇ ਸਾਡਾ ਹਾਲ ਵੀ ਨਹੀਂ ਪੁੱਛਣਾ ਆ ਕੇ, ਠੀਕ ਆ ਨਾ। ਅਤੇ ਅਸੀਂ ਨਾ ਬਾਹਰਲੀਆਂ ਕੰਟਰੀਆਂ ਦੀ ਰੀਸਾਂ ਕਰ ਸਕਦੇ ਹਾਂ, ਕਿਉਂਕਿ ਸਾਡਾ ਆਲਾ ਦੁਆਲਾ ਅਸੀਂ ਦੇਖਿਆ ਕਿੰਨਾ ਕੁ ਸਾਫ਼ ਸੁਥਰਾ, ਕਿੰਨਾ ਕੁ ਇਹ ਪੰਚਾਇਤ ਨੇ ਸਾਡਾ ਬਣਾ ਤਾ, ਠੀਕ ਆ ਨਾ। ਉਹ ਪਹਿਲਾਂ ਜਿਹੜੇ ਕੰਮ ਕਰਨੇ ਵਾਲੇ ਪੰਚਾਇਤ ਦੇ ਉਹ ਕਰੇ ਅਤੇ ਇਸ ਪ੍ਰੋਜੈਕਟ ਨੂੰ ਰੋਕਿਆ ਜਾਵੇ, ਠੀਕ ਆ ਨਾ। ਇਸ ਲਈ ਇਹ ਸੰਸਥਾ ਜਿਹੜੀ ਬਣੀ ਹੋਈ ਆ, ਇਹ ਚਾਰੇ ਆਸੇ ਪਾਸੇ ਸਾਡੇ ਕੋਲ ਇਹ ਹੈਗੀਆਂ ਚੀਜ਼ਾਂ, ਇਹਨਾਂ ਦੀ ਸਾਨੂੰ ਲੋੜ ਨਹੀਂ ਹੈਗੀ, ਠੀਕ ਆ ਨਾ। ਇਸ ਪ੍ਰੋਜੈਕਟ ਨੂੰ ਅਸੀਂ ਨਹੀਂ ਲੱਗਣ ਦੇਣਾ। ਕਿਰਪਾ ਕਰਕੇ ਆਪਣੀ ਰਜ਼ਾਮੰਦੀ ਨਾਲ ਕਰ ਲਓ, ਨਹੀਂ ਤਾਂ ਫਿਰ ਇਹ ਅੱਗੇ ਵਧਣ ਤੋਂ ਇਲਾਵਾ ਸਾਡੇ ਲਈ ਹੋਰ ਕੋਈ ਕਦਮ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਖੜ੍ਹੇ ਹਾਂ ਪਿੰਡ ਰਾਮਪੁਰ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਅੱਜ ਜੋ ਪਿੰਡ ਦੀ ਐਸਸੀ ਸ਼ਮਸ਼ਾਨ ਘਾਟ ਹੈ, ਇਸ ਵਿੱਚ ਇੱਕ ਪ੍ਰੋਜੈਕਟ ਲੱਗਣ ਜਾ ਰਿਹਾ ਸੀ, ਜੋ ਪਿੰਡ ਦੀ ਪੰਚਾਇਤ ਵੱਲੋਂ ਮਤਾ ਪਾ ਕੇ ਪ੍ਰੋਜੈਕਟ ਲਗਵਾਇਆ ਜਾ ਰਿਹਾ। ਜੋ ਹੈਵਨਲੀ ਪੈਲਸ ਹੈ, NGO ਹੈ, ਉਸ ਵੱਲੋਂ ਇਹ ਪ੍ਰੋਜੈਕਟ ਲਗਾਇਆ ਜਾ ਰਿਹਾ ਸੀ ਅਤੇ ਜਿਸ ਨੂੰ ਲੈ ਕੇ ਜੋ ਪਿੰਡ ਵਾਸੀ ਸੀਗੇ ਉਹਨਾਂ ਨੇ ਇਹਦਾ ਵਿਰੋਧ ਕੀਤਾ ਹੈ। ਸਾਡੇ ਨਾਲ ਨੇ ਪਿੰਡ ਦੇ ਸਰਪੰਚ, ਆਓ ਕਰਦੇ ਹਾਂ ਉਹਨਾਂ ਦਾ ਲੈਂਦੇ ਹਾਂ ਪੱਖ। ਹਾਂਜੀ ਸਰਪੰਚ ਸਾਹਿਬ, ਤੁਹਾਡਾ ਸਵਾਗਤ ਹੈ ਚੈਨਲ ਦੇ ਉੱਪਰ। ਕਿਹੜਾ ਪ੍ਰੋਜੈਕਟ ਤੁਸੀਂ ਪਿੰਡ ਦੇ ਵਾਸਤੇ ਲੈ ਕੇ ਆਏ ਹੋ ਜੀ?
ਸਾਡੇ ਪਿੰਡ ਵਾਸਤੇ ਇੱਕ ਸ਼ਮਸ਼ਾਨ ਘਾਟ ਵਾਸਤੇ ਹੈਵਨਲੀ ਪੈਲੇਸ ਨੇ ਸਾਨੂੰ ਪ੍ਰੋਜੈਕਟ ਦਿੱਤਾ ਸੀਗਾ, ਜਿਹਦੀ ਘੱਟੋ ਘੱਟ ਕੀਮਤ 70 ਤੋਂ 80 ਲੱਖ ਰੁਪਈਏ ਆ, ਜਿਹਦੇ ਵਿੱਚ ਅਸੀਂ ਸੋਚਿਆ ਵੀ ਚਲੋ ਐਸਸੀ ਭਾਈਚਾਰਾ ਸਾਡਾ, ਵੀ ਇਹਨਾਂ ਨੂੰ ਲੱਕੜਾਂ ਦੀ ਸ਼ਮਸ਼ਾਨ ਦੀ ਸਮੱਸਿਆ ਆਉਂਦੀ ਆ, ਵੀ ਅਸੀਂ ਇਹਨਾਂ ਦਾ ਅੱਜ ਤੱਕ ਕਿਸੇ ਨੇ ਕੁਛ ਕਰਿਆ ਨਹੀਂਗਾ, ਵੀ ਅਸੀਂ ਇਸ ਸ਼ਮਸ਼ਾਨ ਘਾਟ ਨੂੰ ਵਧੀਆ ਬਣਾਇਆ ਜਾਵੇ, ਕਿਉਂਕਿ ਅਸੀਂ ਇਹਨਾਂ ਨੂੰ ਆਪਣੇ ਬਰਾਬਰ ਕਰੀਏ। ਅਤੇ ਉਸ ਦੇ ਹਿਸਾਬ ਨਾਲ ਅਸੀਂ ਇੱਥੇ ਘੱਟੋ ਘੱਟ ਇੱਕ ਜਿਹਦਾ 80-85 ਲੱਖ ਦੇ ਵਿੱਚ ਨਾ ਜਿਹੜਾ ਪ੍ਰੋਜੈਕਟ ਬਣਨਾ, ਇਹਦੇ ਵਿੱਚ 25 ਤੋਂ 27 ਲੱਖ ਦੇ ਕੀਮਤ ਦੀ ਇਹਦੇ ਵਿੱਚ ਭੱਠੀ ਲੱਗਣੀ, ਜਿਹੜੀ ਗੈਸ ਵਾਲੀ, ਬਹੁਤ ਵਧੀਆ ਮਾਡਰਨ ਵਧੀਆ ਕੰਪਨੀ ਦੀ ਭੱਠੀ ਲੱਗਣੀ ਆ। ਅਤੇ ਉੱਥੇ ਇੱਕ ਹਾਲ ਬਣਨਾ 50 ਬਾਈ 30 ਦਾ, ਜਿਹਦੇ ਵਿੱਚ ਆਮ ਜਨਤਾ ਲਈ ਜਿਹੜੇ ਲੋਕ ਆਪਣੇ ਸੰਸਕਾਰ ਕਰਨ ਆਉਂਦੇ ਆ ਉਹਨਾਂ ਦੀ ਸਹੂਲਤ ਲਈ ਸੀਟਿੰਗ ਦਾ ਪ੍ਰੋਗਰਾਮ, ਬੈਠਣ ਦਾ ਬਣਨਾ, ਜਿਹਦੇ ਵਿੱਚ ਗਰਮੀ ਦੇ ਲਈ AC ਲੱਗਣਗੇ ਅਤੇ ਸਰਦੀਆਂ ਦੇ ਲਈ ਉੱਥੇ ਹੀਟਰਾਂ ਦਾ ਪ੍ਰਬੰਧ ਹੋਊਗਾ, ਅਤੇ ਲੇਡੀਜ਼ ਦੇ ਲਈ ਜੋ ਵੀ ਹੈਗਾ ਵਾਸ਼ਰੂਮ, ਜੈਂਟਸ ਦੇ ਲਈ ਵੱਖਰੇ ਵਾਸ਼ਰੂਮ ਅਤੇ ਪਾਣੀ ਵਾਲੀ ਟੈਂਕੀ, ਸਮਰਸੀਬਲ ਮੋਟਰ ਵਗੈਰਾ। ਅਤੇ ਬਹੁਤ ਵਧੀਆ ਪ੍ਰੋਜੈਕਟ ਆ ਜੋ 70 ਤੋਂ 80 ਲੱਖ ਰੁਪਈਏ ਦਾ ਪ੍ਰੋਜੈਕਟ ਆ, ਉਹ ਲਗਾਉਣ ਦੀ ਸਾਡੀ ਇੱਛਾ ਸੀ, ਜੋ ਅਸੀਂ ਇੱਥੇ ਲਗਵਾਉਣਾ ਚਾਹੁੰਦੇ ਹਾਂ।
ਸਰਪੰਚ ਸਾਹਿਬ, ਤੁਸੀਂ ਇਹ ਪ੍ਰੋਜੈਕਟ ਮੰਗ ਕੇ ਲਿਆ ਜਾਂ ਹੈਵਨਲੀ ਪੈਲੇਸ ਆਪਣੀ ਮਰਜ਼ੀ ਨਾਲ ਲਾ ਲਿਆ?
ਬਿਲਕੁਲ ਜੀ, ਮੰਗ ਕੇ ਲਿਆ ਜੀ ਅਸੀਂ ਉਹਨਾਂ ਤੋਂ। ਸਾਡੇ ਉਹਨਾਂ ਦਾ ਲਿੰਕ ਜੀ, ਉਹਨਾਂ ਦਾ ਹਰ ਇੱਕ ਕੰਪਨੀ, ਤੁਸੀਂ ਵੀ ਪੜ੍ਹੇ ਲਿਖੇ ਤੁਹਾਨੂੰ ਪਤਾ ਹੋਊਗਾ, ਹਰੇਕ ਕੰਪਨੀ ਦਾ ਇੱਕ CSR fund ਹੁੰਦਾ, ਕੰਪਨੀ ਸੋਸ਼ਲ ਰਿਲੀਫ ਫੰਡ, ਉਹਦੇ ਅਕੋਰਡਿੰਗ ਉਹਨਾਂ ਨੇ ਸਾਨੂੰ ਪੁੱਛਿਆ ਸੀ ਵੀ ਅਸੀਂ ਕੁਝ ਕੰਮ ਕਰਨਾ ਚਾਹੁੰਦੇ ਹਾਂ ਤੁਹਾਡੇ ਪਿੰਡ ਦੇ ਵਿੱਚ। ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਕਿਹਾ ਸਾਡੇ ਇੱਕ ਜਿਹੜਾ ਭਾਈਚਾਰਾ, ਰਵਿਦਾਸ ਭਾਈਚਾਰਾ, ਵੀ ਅਸੀਂ ਇਹਨਾਂ ਦੇ ਸ਼ਮਸ਼ਾਨ ਘਾਟ ਦੀ ਜਿਹੜੀ ਦਸ਼ਾ ਸੁਧਾਰਨੀ ਚਾਹੁੰਦੇ ਹਾਂ, ਵੀ ਇੱਥੇ ਖਰਚ ਕੀਤਾ ਜਾਵੇ, ਤੇ ਅਸੀਂ ਉਹਨਾਂ ਤੋਂ ਪ੍ਰੋਜੈਕਟ ਮੰਗਿਆ ਸੀਗਾ, ਅਸੀਂ ਮਤਾ ਪਾ ਕੇ ਦਿੱਤਾ ਪੰਚਾਇਤ ਨੇ।
ਸਰਪੰਚ ਸਾਹਿਬ, ਪਿੰਡ ਵਾਸੀ ਨੇ ਜੋ ਵਿਰੋਧ ਕਰ ਰਹੇ ਨੇ ਵੀ ਹੈਵਨਲੀ ਪੈਲੇਸ ਦੀਆਂ ਜੋ ਡੈੱਡ ਬੋਡੀਜ਼ ਹੋਣਗੀਆਂ ਇੱਥੇ ਸਾੜੀਆਂ ਜਾਣਗੀਆਂ, ਤੇ ਇਸੇ ਕਰਕੇ ਉਹ ਇੱਥੇ ਪ੍ਰੋਜੈਕਟ ਲਗਵਾ ਰਹੇ ਨੇ, ਕੀ ਕਹੋਗੇ ਇਸ ਬਾਰੇ?
ਮੈਂ ਕਹਿੰਦਾ ਵੀ ਦੱਸੋ, ਅਸੀਂ ਮਤਾ ਪਾ ਕੇ ਦਿੱਤਾ, ਕਿੱਥੇ ਲਿਖਿਆ, ਕੌਣ ਕਹਿੰਦਾ, ਮੇਰੇ ਸਾਹਮਣੇ ਲਿਆਓ। ਇਹਦਾ ਤਾਂ ਮੇਰੇ ਕੋਲ ਇੱਕੋ ਹੀ ਜਵਾਬ ਆ ਵੀ ਸਾਹਮਣੇ ਲਿਆਓ, ਮੇਰੇ ਤੋਂ ਲਿਖ ਕੇ ਲਓ, ਕੌਣ ਕਹਿੰਦਾ। ਗੱਲ ਤਾਂ ਇਹ ਹੈ ਨਾ, ਕਹਿਣ ਨੂੰ ਤਾਂ ਮੈਂ ਕੁਛ ਕਹਿ ਦੂੰ, ਫਲਾਨਾ ਐਂ ਕਹਿੰਦਾ, ਪ੍ਰੂਫ ਕੀ ਆ, ਕਿੱਥੇ ਆ, ਕੌਣ ਕਹਿੰਦਾ? ਇਹ ਕਹਿਣ ਨੂੰ ਤਾਂ ਕਹਿੰਦੇ ਤਾਂ ਅਸੀਂ ਕਹਿੰਦੇ, ਉਹ ਕਹਿੰਦੇ ਫਲਾਨਾ ਕਹਿੰਦਾ ਢਿਮਕਾ, ਨਾਂ ਤਾਂ ਲੈਣ ਨਾ ਕਿਸੇ ਦਾ ਕੋਈ, ਸਾਨੂੰ ਰਿਟਨ ਦੇ ਵਿੱਚ ਪੇਪਰ ਦਿਖਾਉਣ ਸਾਨੂੰ ਵੀ ਇੱਥੇ ਕੋਈ ਅਸੀਂ ਐਗਰੀਮੈਂਟ ਕਰਿਆ ਹੋਵੇ ਕੋਈ ਹੈਵਨਲੀ ਪੈਲਸ ਨਾਲ, ਜਾਂ ਅਸੀਂ ਉਹਨਾਂ ਨੂੰ ਕੋਈ ਸਾਤੋਂ ਉਹਨਾਂ ਨੇ ਫਰਦ ਮੰਗੀ ਹੋਵੇ ਜਾਂ ਕੁਝ ਵੀ ਮੰਗਿਆ ਹੋਵੇ, ਜਾਂ ਉਹਨਾਂ ਦੀ ਕੋਈ ਇੱਥੇ ਅਸੀਂ ਨਾਂ ਲਿਖਣਾ ਜਾਂ ਕੁਝ ਵੀ ਕਰਨਾ, ਕੋਈ ਤਾਂ ਸਾਨੂੰ ਪ੍ਰੂਫ ਤਾਂ ਦੇਣ ਨਾ। ਇਹ ਸਿਰਫ
ਉਹਨਾਂ ਦਾ ਕਹਿਣਾ ਇਹ ਵੀ ਹੈ ਕਿ ਪੰਚਾਇਤ ਨਾਲ ਕੋਈ ਗੰਢ ਧੁੱਪ ਹੋਈ ਹੈ ਹੈਵਨਲੀ ਪੈਲੇਸ ਦੀ, ਇਸ ਕਰਕੇ ਪ੍ਰੋਜੈਕਟ ਇੱਥੇ ਲਾਇਆ ਜਾ ਰਿਹਾ।
ਗੰਢ ਧੁੱਪ ਦਾ ਮਤਲਬ ਮੈਂ ਸਮਝਿਆ ਨਹੀਂ ਜੀ।
ਮਤਲਬ ਕੁਝ ਚੁੰਝਾਰੀ ਹੋਈ ਹੈ ਜਾਂ ਇਸ ਤਰ੍ਹਾਂ ਦਾ ਕੋਈ ਗੱਲਬਾਤ?
ਇਦਾਂ ਦਾ ਕੋਈ ਤੁਸੀਂ ਸੋਚਿਆ ਵੀ ਕੋਈ ਬੰਦਾ ਤੁਹਾਡੇ, ਤੁਸੀਂ ਹੁਣ ਮੈਨੂੰ ਕੋਈ ਬੰਦਾ ਕਹੇ ਵੀ ਬਾਈ ਮੈਂ ਤੈਨੂੰ 10 ਲੱਖ ਰੁਪਈਆ ਦੇਣਾ, ਵੀ ਉਹਦੇ ਲਈ ਮੈਂ ਤੈਨੂੰ 2 ਲੱਖ ਰੁਪਈਆ ਰਿਸ਼ਵਤ ਵੀ ਦਿੰਦਾ। ਤੁਸੀਂ ਆਪ ਸਿਆਣੇ ਹੋ, ਤੁਸੀਂ ਪੱਤਰਕਾਰ ਜਰਨਲਿਸਟ ਹੋ।
ਕਿੰਨੇ ਕਿੰਨੇ ਸਮੇਂ 'ਚ ਪ੍ਰੋਜੈਕਟ ਇਹ ਪੂਰਾ ਹੋ ਜਾਊਗਾ?
ਪ੍ਰੋਜੈਕਟ ਤੇ ਚੱਲਣ ਦੇਣਗੇ ਤਾਂ ਹੀ ਹੋਊਗਾ ਜੀ, ਪੂਰਾ ਹੋ ਜੂ।
ਹਾਂਜੀ ਕਨਵੀਰ ਜੀ, ਕੀ ਮਸਲਾ ਜੀ ਤੁਹਾਡੇ ਪਿੰਡ ਦਾ?
ਅੱਜ ਸਾਡੇ ਪਿੰਡ ਰਾਮਪੁਰ ਦੀ ਗ੍ਰਾਮ ਪੰਚਾਇਤ ਦੇ ਖਿਲਾਫ ਬਹੁਤ ਵੱਡਾ ਇਕੱਠ ਹੋਇਆ, ਜਿਸ ਵਿੱਚ ਪੂਰਾ ਐਸਸੀ ਸਮਾਜ ਤੇ ਪੂਰਾ ਪਿੰਡ ਇਕੱਠਾ ਹੋ ਕੇ ਇੱਕ ਵਿਰੋਧ ਕਰ ਰਿਹਾ। ਵਿਰੋਧ ਕਿਸ ਚੀਜ਼ ਦਾ, ਤੁਹਾਨੂੰ ਦੱਸ ਰਹੇ ਹਾਂ ਕਿ ਇੱਕ ਹੈਵਨਲੀ ਪੈਲੇਸ ਸਾਡਾ ਬਿਰਧ ਆਸ਼ਰਮ ਆ ਦੋਰਾਹੇ, ਤੇ ਉਹਨਾਂ ਨੇ ਕੀ ਕੀਤਾ, ਐਸਸੀ ਭਾਈਚਾਰੇ ਜਿਹੜੀ ਸ਼ਮਸ਼ਾਨ ਘਾਟ ਸੀ ਪਿੰਡ ਰਾਮਪੁਰ ਗੁਰਦੁਆਰਾ ਰੇਰੂ ਸਾਹਿਬ ਵਾਲੇ ਰੋਡ ਤੇ, ਉਹਨਾਂ ਨੇ ਆਪਣੇ ਪੰਚਾਇਤ ਨਾਲ ਰਲ ਕੇ ਇੱਥੇ ਇੱਕ ਪ੍ਰੋਜੈਕਟ ਸ਼ੁਰੂ ਕਰਤਾ ਵੀ ਜਿਹੜੇ ਉੱਥੇ ਡੈੱਡ ਬੋਡੀਜ਼ ਹੋਣਗੀਆਂ ਸ਼ਮਸ਼ਾਨ ਘਾਟ ਦੇ ਵਿੱਚ, ਉਰੇ ਉਹਨਾਂ ਨੂੰ ਸੰਸਕਾਰ ਕੀਤਾ ਜਾਊਗਾ। ਤੇ ਉਹ ਡੈੱਡ ਬੋਡੀਜ਼ ਕਿਹੜੀਆਂ ਹੋਣਗੀਆਂ? ਜਿਹੜੀਆਂ ਬਿਰਧ ਆਸ਼ਰਮ 'ਚ ਹੋਣਗੀਆਂ ਤੇ ਲਾਵਾਰਿਸ ਹੋਣਗੀਆਂ। ਤੇ ਪਿੰਡ ਵਿੱਚ ਇਸ ਦਾ ਕੋਈ ਫਾਇਦਾ ਨਹੀਂ, ਕਿਉਂਕਿ ਪਿੰਡ ਲਈ ਵਿਕਾਸ ਲਈ ਕੋਈ ਕੰਮ ਨਹੀਂ ਹੈਗਾ। ਇਹ ਇੱਕ ਹੈਵਨਲੀ ਪੈਲੇਸ ਵਾਲਿਆਂ ਦੇ ਉਹਨਾਂ ਦੇ ਫਾਇਦੇ ਲਈ ਕੀਤਾ ਜਾ ਰਿਹਾ ਤੇ ਪੂਰਾ ਪਿੰਡ ਇਸ ਦੇ ਵਿਰੋਧ ਵਿੱਚ ਆ। ਤੇ ਪੰਚਾਇਤ ਨੂੰ ਪਤਾ ਨਹੀਂ ਕੀ ਲਾਲਚ ਮਿਲਿਆ ਕਿ ਉਹਨਾਂ ਨੇ ਇਸ ਚੀਜ਼ ਦੇ ਵਿੱਚ ਸਾਥ ਦਿੱਤਾ, ਇਸ ਚੀਜ਼ ਦਾ ਸਾਥ ਦਿੱਤਾ ਤੇ ਪਰਮਿਸ਼ਨ ਦਿੱਤੀ, ਤੇ ਇਹ ਗਲਤ ਹੋ ਰਿਹਾ ਤੇ ਸਾਰਾ ਪਿੰਡ ਇਸ ਦੇ ਖਿਲਾਫ।
ਵੀਰ ਜੀ, ਜਿਵੇਂ ਹੈਵਨਲੀ ਪੈਲਸ ਬਹੁਤ ਵੱਡੀ NGO ਹੈ, ਇਹ ਕਰੋੜਾਂ ਅਰਬਾਂ ਦੀ ਇਹ ਮਾਲਕਾ ਹੈ, ਤੇ ਇਹ ਕਿਸੇ ਹੋਰ ਜਗ੍ਹਾ ਲੈ ਕੇ ਵੀ ਇਸ ਤਰ੍ਹਾਂ ਦਾ ਪ੍ਰੋਜੈਕਟ ਲਗਾ ਸਕਦੇ ਸੀਗੇ, ਰਾਮਪੁਰ ਪਿੰਡ ਨੂੰ
ਕਾਫੀ ਟਾਈਮ ਤੋਂ ਕੋਸ਼ਿਸ਼ ਕਰ ਰਹੇ ਸੀ ਆਲੇ ਦੁਆਲੇ ਦੇ ਪਿੰਡਾਂ 'ਚ, ਦੋਰਾਹੇ ਵੀ ਹੋਰ, ਪਰ ਇਹਨਾਂ ਨੂੰ ਕਿਸੇ ਨੇ ਨਹੀਂ ਵੜਨ ਦਿੱਤਾ। ਤੇ ਪਿੰਡ ਦੀ ਪੰਚਾਇਤ ਨੂੰ ਪਤਾ ਨਹੀਂ ਕਿੱਦਾਂ ਲਾਲਚ 'ਚ ਲਿਆ ਕੇ ਕਾਬੂ ਕਰ ਲਿਆ ਤੇ ਉਰੇ ਐਸਸੀ ਭਾਈਚਾਰੇ ਦੀ ਜਿਹੜੀ ਸ਼ਮਸ਼ਾਨ ਘਾਟ ਪਹਿਲਾਂ ਬਣੀ ਹੋਈ ਆ, ਇਹਦੀ ਡਿਵੈਲਪਮੈਂਟ ਕਰਨ ਦੀ ਜਗ੍ਹਾ ਤੇ ਉਹਨਾਂ ਨੇ ਆਪਣੇ ਫਾਇਦੇ ਲਈ ਇਹਨੂੰ ਯੂਜ਼ ਕਰਨਾ ਸ਼ੁਰੂ ਕਰ ਦਿੱਤਾ। ਤੇ ਇਹ ਕੰਮ ਸ਼ੁਰੂ ਹੋ ਚੁੱਕਿਆ, ਇੱਥੇ JCB machine ਨਾਲ ਕੰਮ ਕੀਤਾ ਜਾ ਚੁੱਕਿਆ, ਜੋ ਕਿ ਬਹੁਤ ਗਲਤ ਆ ਤੇ ਅਸੀਂ ਇਹਦਾ ਵਿਰੋਧ ਕਰਦੇ ਹਾਂ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਪਿੰਡ ਦੀ ਜਗ੍ਹਾ ਵਾ, ਪਿੰਡ ਦੇ ਲੋਕਾਂ ਲਈ ਉਹ ਵਰਤੀ ਜਾਵੇ, ਪਿੰਡ ਦੇ ਵਿਕਾਸ ਲਈ, ਪਿੰਡ ਦੇ ਸ਼ਮਸ਼ਾਨ ਘਾਟ ਆ ਤੇ ਜਿੰਨੇ ਮਰਜ਼ੀ ਇਹਨੂੰ ਤਿਆਰ ਕਰਨ, ਵਧੀਆ ਬਣਾਉਣ, ਪਰ ਬਿਰਧ ਆਸ਼ਰਮ ਲਈ ਜਾਂ ਹੈਵਨਲੀ ਪੈਲੇਸ ਲਈ ਅਸੀਂ ਨਹੀਂ ਦੇ ਸਕਦੇ।
ਇੱਕ ਪਾਸੇ ਜੋ ਪੰਜਾਬ ਸਰਕਾਰ ਹੈ ਰੁੱਖ ਲਗਾ ਰਹੀ ਹੈ, ਦੂਸਰੇ ਪਾਸੇ ਇੱਥੇ ਕਾਫੀ ਵੱਡੀ ਗਿਣਤੀ 'ਚ ਰੁੱਖ ਕੱਟੇ ਗਏ ਨੇ, ਕੀ ਕਹੋਗੇ?
ਪੰਚਾਇਤ ਨੇ ਬਿਨਾਂ ਪਰਮਿਸ਼ਨ ਦੇ, ਪੰਚਾਇਤ ਮੈਜੋਰਟੀ 'ਚ ਆ, ਉਹਨੇ ਕਿਸੇ ਦੀ ਵੀ ਸਲਾਹ ਨਹੀਂ ਲਈ, ਕਿਸੇ ਐਸਸੀ ਭਾਈਚਾਰੇ ਦੇ ਬੰਦੇ ਦੀ ਸਲਾਹ ਨਹੀਂ ਲਈ, ਆਪਣੇ ਆਪ ਹੀ ਸਾਰਾ ਕੁਝ ਕਰਕੇ ਦਰਖਤ ਵੀ ਪੱਟਤੇ ਤੇ ਮਸ਼ੀਨ ਲਿਆ ਕੇ ਪ੍ਰੋਜੈਕਟ ਵੀ ਸ਼ੁਰੂ ਕਰਤਾ। ਕਿਸੇ ਨੂੰ ਭਰੋਸੇ ਵਿੱਚ ਨਹੀਂ ਲਿਆ ਗਿਆ, ਜਿਸ ਕਰਕੇ ਬਹੁਤ ਵੱਡਾ ਵਿਰੋਧ ਹੋ ਰਿਹਾ ਪਿੰਡ ਦੇ ਵਿੱਚ। ਤੇ ਤੁਸੀਂ ਆਹ ਦੇਖ ਸਕਦੇ ਹੋ, ਅਗਲੇ ਦਿਨਾਂ ਦੇ ਵਿੱਚ ਇਹ ਵਿਰੋਧ ਹੋਰ ਬਹੁਤ ਜ਼ਿਆਦਾ ਵਧੂਗਾ।
ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਦੀ ਪੰਚਾਇਤ ਹੈ ਤੇ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਹੈ, ਭਗਵੰਤ ਸਿੰਘ ਮਾਨ ਤੋਂ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਤੁਹਾਡੇ ਸੋਸ਼ਲ ਮੀਡੀਆ ਦੇ ਰਾਹੀਂ ਸਾਡੀ ਆਵਾਜ਼ ਦੂਰ ਤੱਕ ਜਾਊਗੀ, ਭਗਵੰਤ ਮਾਨ ਤੱਕ ਇਹੀ ਪਹੁੰਚਾਵਾਂਗੇ ਕਿ ਇਸ ਪ੍ਰੋਜੈਕਟ ਨੂੰ ਬੰਦ ਕਰੋ, ਪਿੰਡ ਦੇ ਵਿਕਾਸ ਲਈ ਕੰਮ ਕਰੋ। ਸਾਡੀ ਜੇ ਸ਼ਮਸ਼ਾਨ ਘਾਟ ਤੇ ਪੈਸਾ ਲਾਉਣਾ ਤੁਸੀਂ, ਪੰਚਾਇਤ ਕੋਲ ਪੈਸਾ ਹੋਣਾ ਚਾਹੀਦਾ, ਆਪਣਾ ਲਾਓ, ਸ਼ਮਸ਼ਾਨ ਘਾਟ ਨੂੰ ਵਧੀਆ ਬਣਾਓ। ਤੁਸੀਂ ਇੱਕ ਐਨਜੀਓ ਨੂੰ ਕਿਉਂ ਦੇ ਰਹੇ ਹੋ? ਸਾਡੀ ਸ਼ਮਸ਼ਾਨ ਘਾਟ ਐਨਜੀਓ ਨੂੰ ਦੇ ਰਹੇ ਹੋ ਤੇ ਉਹ ਆਪਣੇ ਵਰਤੇਗੀ, ਆਪਣੇ ਕੰਮਾਂ ਲਈ ਵਰਤੇਗੀ। ਉਹਨਾਂ ਦੇ ਲਵਾਰਸ ਲਾਸ਼ਾਂ ਆਉਣਗੀਆਂ ਜਾਂ ਕਿਤੋਂ ਵੀ ਉਹ ਕਰਨਗੇ, ਸੰਸਕਾਰ ਕਰਨਗੇ, ਉਹਦਾ ਸਾਨੂੰ ਕੋਈ ਫਾਇਦਾ ਨਹੀਂ ਹੈ। ਉਹ ਆਪਣਾ ਕੰਮ ਕਿਤੇ ਹੋਰ ਸ਼ੁਰੂ ਕਰ ਸਕਦੇ ਨੇ। ਪਰ ਪਿੰਡ ਦੇ ਵਿੱਚ ਬਹੁਤ ਰੋਸ ਹੈ, ਕਿਉਂਕਿ ਆਲੇ ਦੁਆਲੇ ਪਿੰਡਾਂ ਵਿੱਚ ਸਾਡੀ ਸ਼ਮਸ਼ਾਨ ਘਾਟ ਨੂੰ ਹੋਰ ਕਿਸੇ ਵਰਤੋਂ ਲਈ ਨਹੀਂ ਅਸੀਂ ਦੇ ਸਕਦੇ। ਅਸੀਂ ਆਪਣੇ ਪਿੰਡ ਲਈ, ਆਪਣੇ ਪਿੰਡ ਦੀ ਪ੍ਰਾਪਰਟੀ ਪਿੰਡ ਲਈ ਵਰਤ ਸਕਦੇ ਹਾਂ।
ਰੋੜੀ ਤੇ ਕੋਈ ਦੂਏ ਦਾ ਡੰਗਲਾਂ ਦਾ। ਤੇ ਮੇਰਾ ਨਾਮ ਸੁਖਵੀਰ ਸਿੰਘ ਆ ਜੀ, ਸਾਬਕਾ ਪੰਚ ਆ ਮੈਂ ਨਗਰ ਰਾਮਪੁਰ ਤੋਂ। ਤੇ ਮੈਂ ਆਪ ਜੀ ਦੇ ਮੀਡੀਆ ਰਾਹੀਂ ਇੱਥੇ ਦੀ ਗ੍ਰਾਮ ਪੰਚਾਇਤ ਨੂੰ, ਸਾਡੀ ਸਰਕਾਰ, ਪੰਜਾਬ ਸਰਕਾਰ ਨੂੰ, ਇਹਨਾਂ ਨੂੰ ਸਾਡੀ ਪੁਰਜ਼ੋਰ ਅਪੀਲ ਆ ਕਿ ਸਾਡੇ ਜਿਹੜਾ ਇਹ ਐਸਸੀ ਭਾਈਚਾਰੇ ਦਾ ਸ਼ਮਸ਼ਾਨ ਘਾਟ ਆ, ਇਹਦੇ ਵਿੱਚ ਇਹ ਹੈਵਨਲੀ ਪੈਲਸ ਜਾਂ ਐਨਜੀਓ ਦੁਆਰਾ ਇਹ ਲਾ ਰਹੇ ਨੇ ਪ੍ਰੋਜੈਕਟ ਸ਼ਮਸ਼ਾਨ ਘਾਟ ਦੇ ਵਿੱਚ ਮੁਰਦਿਆਂ ਨੂੰ ਜਿਹੜੇ ਸੰਸਕਾਰ ਕਰਨ ਦਾ। ਅਸੀਂ ਪਹਿਲੀ ਗੱਲ ਤਾਂ ਇਹ ਆ ਜੀ, ਜਿਹੜਾ ਹੈਵਨਲੀ ਪੈਲਸ ਆ ਜਾਂ ਕੋਈ ਐਨਜੀਓ ਆ, ਇਹਨਾਂ ਕੋਲ ਬੜਾ ਪੈਸਾ ਹੁੰਦਾ ਜੀ। ਤੇ ਇਹ ਪੈਸਾ ਆਪਣਾ ਕਿਸੇ ਪਾਸਿਓਂ ਵੀ ਇਹ ਹਾਇਰ ਕਰਕੇ ਜਗ੍ਹਾ ਨੂੰ, ਇਹ ਸ਼ਮਸ਼ਾਨ ਘਾਟ ਲਈ ਆਪਣੀ ਜਗ੍ਹਾ ਖਰੀਦ ਲੈਣ। ਤੇ ਜਿਹੜੀ ਇੱਥੇ ਬਦਬੂ ਉੱਠੇਗੀ ਇਹਦੀ, ਸਾਰਿਆਂ ਨਾਲੋਂ ਵੱਡੀ ਤਕਲੀਫ ਇੱਥੇ ਜਿਹੜੇ ਆਲੇ ਦੁਆਲੇ ਪਰਿਵਾਰ ਨੇ, ਆਲੇ ਦੁਆਲੇ ਸਾਰੇ ਮੇਰੇ ਕੋਲੇ ਖੜ੍ਹੇ ਨੇ ਸਾਰੇ, ਜਿੰਨੇ ਵੀ ਆਲੇ ਦੁਆਲੇ ਇੱਥੇ ਘਰ ਨੇ, ਕਿਉਂਕਿ ਪਿੰਡ ਦੇ ਵਿਚਾਲੇ ਆ ਇਹ, ਤੇ ਇਹਦੇ ਆਲੇ ਦੁਆਲੇ ਬਹੁਤ ਘਰ ਨੇ ਜਿਨ੍ਹਾਂ ਨੂੰ ਇਸ ਉਹਦੇ ਤੋਂ ਬਹੁਤ ਤਕਲੀਫ ਆ ਜੀ। ਤੇ ਹਰ ਬੰਦਾ ਇਹ ਚਾਹੁੰਦਾ ਵੀ ਇੱਥੇ ਬਿਲਕੁਲ ਨਾ ਬਣਾਇਆ ਜਾਵੇ। ਤੇ ਕੱਲ੍ਹ ਇਸ ਚੀਜ਼ ਦਾ ਸਰਪੰਚ ਨੂੰ ਵੀ ਸੁਨੇਹਾ ਦਿੱਤਾ ਗਿਆ ਤੇ ਪੰਚਾਇਤ ਮੈਂਬਰ ਵੀ ਜਿਹੜਾ ਇੱਥੇ ਆਪਣੇ ਹੈਗੇ ਨੇ, ਉਹਨਾਂ ਨੂੰ ਵੀ ਸੁਨੇਹਾ ਦਿੱਤਾ ਗਿਆ। ਪੰਚਾਇਤ ਮੈਂਬਰ ਵੀ ਕਿਸੇ ਗੱਲ ਦੇ ਉੱਤੇ ਨਹੀਂ ਆਇਆ। ਕਹਿੰਦੇ ਬਹੁਤ ਚੰਗਾ ਜੀ, ਕੋਈ ਮਤਲਬ ਬੈਨੀਫਿਟ ਇਹ ਆ। ਦੇਖੋ ਇਹਦੇ ਤੁਸੀਂ ਦੇਖ ਸਕਦੇ ਹੋ 10-12 ਦਰਖਤ ਪੱਟੇ ਗਏ ਨੇ ਤੇ ਜਿਹੜੀਆਂ ਕੰਧਾਂ ਨੇ ਇਹਦੀਆਂ ਗਿਰੀਆਂ ਹੋਈਆਂ ਨੇ ਸਾਰੇ ਪਾਸਿਓਂ।
ਹਾਂਜੀ।
ਤੇ ਜਿਹੜਾ ਕੁਝ ਵੀ ਅਸੀਂ ਡਿਵੈਲਪਮੈਂਟ ਕਰਨੀ ਆ ਜਾਂ ਕੁਝ ਵੀ ਕਰਨਾ, ਇਹਦਾ ਕੰਧਾਂ ਬਣਾ ਦੇਣਾ, ਇੱਥੇ ਬੈਠਣ ਵਾਸਤੇ ਸ਼ੈੱਡ ਪਾ ਦੇਣਾ। ਜਿਹੜਾ ਸਾਡਾ ਸ਼ਮਸ਼ਾਨ ਘਾਟ ਦੇ ਉੱਤੇ ਲੋਹੇ ਦਾ ਬਣਾਇਆ ਹੋਇਆ ਉਹਨੂੰ ਸੀਮੈਂਟਡ ਕਰ ਦੇਣ। ਅਗਰ ਕੰਮ ਕਰਨ ਵਾਲੇ ਤਾਂ ਬਹੁਤ ਨੇ ਜੀ, ਪਰ ਅਸੀਂ ਵੀ ਕਿਸੇ ਵੀ ਦੂਏ ਪਿੰਡ ਦਾ ਜਾਂ ਕਿਸੇ ਸੰਸਥਾ ਦੇ ਤੌਰ ਤੇ ਇੱਥੇ ਆ ਕੇ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਕਰਨ ਦਾ ਬਿਲਕੁਲ ਵਿਰੋਧ ਕਰਦੇ ਹਾਂ ਜੀ। ਅਸੀਂ ਇਹ ਚੀਜ਼ ਨਹੀਂ ਚਾਹੁੰਦੇ ਹੈਗੇ ਵੀ ਪਿੰਡ ਦੇ ਵਿੱਚ ਇਹ ਅਸੀਂ ਦੂਏ ਪਿੰਡਾਂ ਤੋਂ ਆ ਕੇ ਇੱਥੇ ਮੁਰਦਿਆਂ ਦਾ ਸਰੀਰ ਜਿਹੜਾ ਇੱਥੇ ਸੰਸਕਾਰ ਕੀਤਾ ਜਾਵੇ।
ਤੇ ਮਤਲਬ ਜੋ ਪਿੰਡ ਦੇ ਸਰਪੰਚ ਨੇ ਜਾਂ ਪੰਚਾਇਤ ਨੇ, ਇਹਨਾਂ ਨੇ ਪਿੰਡ ਵਾਸੀਆਂ ਨੂੰ ਭਰੋਸੇ ਵਿੱਚ ਨਹੀਂ ਲਿਆ ਵੀ ਇਸ ਤਰ੍ਹਾਂ ਦਾ ਪ੍ਰੋਜੈਕਟ ਲੱਗ ਰਿਹਾ ਹੈ, ਤੇ ਤੁਹਾਡੀ ਕੋਈ ਸਹਿਮਤੀ ਲਈ ਗਈ ਆ?
ਨਹੀਂ, ਬਿਲਕੁਲ ਨਹੀਂ ਜੀ। ਆਹ ਸਾਰੇ ਬੰਦੇ ਖੜੇ ਨੇ ਜੀ, ਸਾਡੇ ਐਸਸੀ ਭਾਈਚਾਰੇ ਵਿੱਚੋਂ ਵੀ ਬਹੁਤ ਬੰਦੇ ਖੜੇ ਨੇ ਤੇ ਜਨਰਲ ਜਿਹੜੇ ਬੀਬੀਆਂ ਨੇ ਸਾਡੀਆਂ ਬਿਲਕੁਲ ਜਿਨ੍ਹਾਂ ਦੇ ਨਾਲ ਘਰ ਲੱਗਦੇ ਨੇ, ਕਿਸੇ ਤੋਂ ਕੋਈ ਨਹੀਂ ਲਈ ਗਈ। ਹੋ ਸਕਦਾ ਵੀ ਇਹਨਾਂ ਨੂੰ ਮਤਲਬ ਕੋਈ ਲਾਲਚ ਦਿੱਤਾ ਗਿਆ ਹੋਵੇ, ਹੋ ਸਕਦਾ ਵੀ ਕੁਝ ਪੈਸੇ ਇਹਨਾਂ ਨੂੰ ਦਿੱਤੇ ਹੋਣ, ਪੰਚਾਇਤ ਨੂੰ ਇਹਨਾਂ ਦਾ ਮਾੜਾ ਮੋਟਾ ਮੂੰਹ ਮਿੱਠਾ ਕਰਾ ਦਿੱਤਾ ਗਿਆ ਹੋਵੇ, ਤਾਂ ਹੀ ਇਹ ਮਤਲਬ ਲੋਕਾਂ ਤੋਂ ਇਜਾਜ਼ਤ ਲੈਣੀ ਇਹਨਾਂ ਨੇ ਵਾਜਬ ਨਹੀਂ ਨਾ ਸਮਝੀ ਹੈਗੀ।
ਨਹੀਂ, ਚਲੋ ਸੰਸਕਾਰ ਚਲੋ ਕੀਤਾ ਜਾ ਸਕਦਾ ਹੈ, ਪਰੰਤੂ ਜਿਸ ਤਰ੍ਹਾਂ ਕਿ ਦੱਸਿਆ ਗਿਆ ਕਿ ਇੱਕ ਹੋਰ ਸ਼ਮਸ਼ਾਨ ਘਾਟ ਦੇ ਵਿੱਚ ਇਸ ਤਰ੍ਹਾਂ ਦਾ ਪ੍ਰੋਜੈਕਟ ਪਹਿਲਾਂ ਲੱਗਿਆ ਹੋਇਆ, ਪਰ ਇਸ ਪ੍ਰੋਜੈਕਟ ਦੀ ਕੀ ਜ਼ਰੂਰਤ ਪੈ ਗਈ?
ਹਾਂਜੀ ਵੀਰ ਜੀ, ਇਹ ਮੈਂ ਆਪ ਜੀ ਨੂੰ ਚਾਹੇ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ, ਸਾਡੇ ਨਹਿਰ ਦੇ ਉੱਤੇ ਸ਼ਮਸ਼ਾਨ ਘਾਟ ਜਿਹੜਾ ਜਨਰਲ ਕੈਟਾਗਰੀ ਦਾ, ਤੇ ਉੱਥੇ ਬਕਾਇਦਾ ਤੌਰ ਤੇ ਭੱਠੀਆਂ ਲਾਈਆਂ ਗਈਆਂ ਨੇ ਜੀ। ਇਹ ਤੁਸੀਂ ਜਾ ਕੇ ਇਹਦਾ ਚਾਹੇ ਮੁਆਇਨਾ ਆਪ ਵੀ ਕਰ ਸਕਦੇ ਹੋ, ਸਰਪੰਚ ਵੀ ਜਾਣਦਾ, ਇਹ ਸਾਰਾ ਪਿੰਡ ਨੂੰ ਪਤਾ ਜੀ। ਇਹ ਤਾਂ NGO ਵਾਸਤੇ ਜਾਂ ਮਤਲਬ ਬਾਹਰਲੀਆਂ ਸੰਸਥਾ ਜਿਹੜੀ ਆਪਣੇ ਹੈਵਨਲੀ ਪੈਲਸ ਵਾਲੇ ਨੇ, ਜਿਨ੍ਹਾਂ ਕੋਲ ਬੇਤਹਾਸ਼ਾ ਪੈਸਾ ਜੀ।
ਹਾਂਜੀ।
ਕੋਈ ਪੈਸੇ ਦੀ ਉਹਨਾਂ ਕੋਲ ਘਾਟ ਨਹੀਂ ਗੀ। ਜੇ ਅਗਰ ਉਹਨਾਂ ਨੂੰ ਚਾਹੀਦਾ, ਦੇਖੋ ਦੋਰਾਹਾ ਪਿੰਡ ਬਿਲਕੁਲ ਕੋਲ ਆ ਜੀ ਉਹਨਾਂ ਦੇ।
ਹਾਂਜੀ।
ਦੋਰਾਹਾ ਪਿੰਡ ਆ, ਉਹਨਾਂ ਨੇ ਜਵਾਬ ਦਿੱਤਾ ਜੀ ਇਹਨਾਂ ਨੂੰ।
ਹਾਂਜੀ।
ਤੇ ਨਾਲ ਪਿੰਡ ਆ ਦੋਰਾਹਾ ਸ਼ਹਿਰ ਆ ਜੀ, ਉਹਨਾਂ ਨੇ ਇਹਨਾਂ ਨੂੰ ਬਿਲਕੁਲ ਜਵਾਬ ਦਿੱਤਾ ਜੀ।
ਹਾਂਜੀ।
ਤੇ ਕੱਦੋਂ ਪਿੰਡਾਂ ਦੇ ਕੋਲ ਗਏ ਨੇ, ਉਹਨਾਂ ਨੇ ਵੀ ਜਵਾਬ ਦਿੱਤਾ ਵਾ।
ਹਾਂਜੀ।
ਤੇ ਸਾਰੇ ਆਲੇ ਦੁਆਲੇ ਜਿੰਨੇ ਪਿੰਡਾਂ ਨੇ ਸਾਰਿਆਂ ਨੇ ਇਹਨਾਂ ਨੂੰ ਜਵਾਬ ਦਿੱਤਾ ਜੀ। ਤੇ ਇਹਨਾਂ ਨੇ ਹੁਣ ਦਬਾਅ ਬਣਾ ਕੇ ਕੁਝ ਪੈਸੇ ਦਾ ਲਾਲਚ ਦੇ ਕੇ, ਮਤਲਬ ਸਾਡਾ ਇਹ ਜਿਹੜਾ ਇੱਥੇ ਆ ਕੇ ਆਪਦਾ ਪ੍ਰੋਜੈਕਟ ਲਾਉਣ ਦੀ ਕੋਸ਼ਿਸ਼, ਪਹਿਲਾਂ ਵੀ ਇਹ ਸਰਪੰਚ ਕੁਲਦੀਪ ਸਿੰਘ ਜੀ ਦੇ ਜਦੋਂ ਸੀਗੇ ਸਰਪੰਚ, ਉਦੋਂ ਵੀ ਆਏ ਸੀਗੇ ਜੀ ਇਹ।
ਹਾਂਜੀ, ਹਾਂਜੀ।
ਤੇ ਅਛਰਾ ਸਿੰਘ ਸਰਪੰਚ ਸੀ ਜਦੇ ਇਹਨਾਂ ਦੀ ਕੋਸ਼ਿਸ਼ ਚੱਲ ਰਹੀ ਆ ਵੀ ਅਸੀਂ ਰਾਮਪੁਰ ਦੇ ਵਿੱਚ ਆ ਕੇ ਆਪਦਾ ਮਤਲਬ ਮੁਰਦਿਆਂ ਨੂੰ ਸੰਸਕਾਰ ਕਰਨ ਲਈ ਇੱਥੇ ਅਸੀਂ ਜਗ੍ਹਾ ਲਈਏ।
ਲੱਗਦਾ ਵੀ ਧੱਕੇਸ਼ਾਹੀ ਕਰ ਰਿਹਾ ਹੈ?
ਬਿਲਕੁਲ ਧੱਕੇਸ਼ਾਹੀ ਹੋ ਰਹੀ ਹੈ ਜੀ, ਧੱਕੇਸ਼ਾਹੀ ਹੋ ਰਹੀ ਹੈ ਜੀ। ਅਸੀਂ ਡੇਰਾ ਸਮਾਧ ਦੇ ਉੱਤੇ ਉੱਥੇ ਵਿਰੋਧ ਹੋਇਆ ਜੀ।
ਹਾਂਜੀ।
ਡੇਰੇ ਸਮਾਧ ਦੇ ਆਪਣੇ ਬਾਬਾ ਜੀ ਦੇ ਉੱਥੇ ਕਹਿੰਦੇ ਜੀ ਸਾਨੂੰ ਜਗ੍ਹਾ ਦੇ ਦਿਓ, ਉਹਨਾਂ ਨੇ ਵਿਰੋਧ ਕੀਤਾ ਜੀ ਇਸ ਚੀਜ਼ ਦਾ।
ਤੁਸੀਂ ਹੈਵਨਲੀ ਪੈਲੇਸ ਜੋ ਪੈਲੇਸ ਹੈ, ਇਹਦਾ ਕੋਈ ਅਧਿਕਾਰੀ ਆਇਆ ਸੀ, ਤੁਹਾਡੇ ਨਾਲ ਗੱਲਬਾਤ ਕੀਤੀ ਹੈ?
ਨਾ, ਬਿਲਕੁਲ ਨਹੀਂ ਜੀ ਕੀਤੀ। ਉਹ ਪੰਚਾਇਤ ਨੇ ਉਹਨਾਂ ਨੂੰ ਮਤਾ ਪਾ ਕੇ ਦਿੱਤਾ ਜਾਂ ਜੋ ਵੀ ਆ।
ਹਾਂਜੀ।
ਇਸ ਦੀ ਅਸੀਂ ਵੈਸੇ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਸਟੇ ਲਵਾਂਗੇ ਇਹਦੇ ਤੇ।
ਹਾਂਜੀ।
ਤੇ ਹਾਈ ਕੋਰਟ ਦੇ ਵਿੱਚ ਜਾ ਕੇ ਅਸੀਂ ਇਹਦਾ ਮਤਲਬ ਕੇਸ ਲਾਵਾਂਗੇ। ਬਿਲਕੁਲ ਅਸੀਂ ਇੱਥੇ ਇਹ ਬਣਨ ਨਹੀਂ ਦੇਣਾ ਹੈਗਾ।
ਪਿਛਲੇ ਕੁਝ ਸਾਲ ਪਹਿਲਾਂ ਵੀ ਹੈਵਨਲੀ ਪੈਲੇਸ ਵਿੱਚ ਇੱਕ ਰੌਲਾ ਪਿਆ ਸੀਗਾ, ਇੱਕ ਵਿਅਕਤੀ ਦੀ ਮੌਤ ਹੋ ਗਈ ਸੀਗੀ ਤੇ ਉਸ ਤੋਂ ਬਾਅਦ ਉਸ ਦੀਆਂ ਜੋ ਬਾਅਦ ਉਹਦੀਆਂ ਚੀਜ਼ਾਂ ਹੁੰਦੀਆਂ ਲੈਣ ਵਾਸਤੇ ਉਸਦੀ ਬੇਟੀ ਆਈ ਸੀ।
ਬਿਲਕੁਲ ਜੀ।
ਤੇ ਉੱਤੇ ਪੁਲਿਸ ਨੂੰ ਹੈਵਨਲੀ ਪੈਲੇਸ ਦੇ ਅਧਿਕਾਰੀਆਂ ਨੇ ਬੰਧਕ ਬਣਾ ਲਿਆ ਸੀਗਾ।
ਹਾਂਜੀ। ਹਾਂਜੀ ਹਾਂਜੀ ਬਿਲਕੁਲ ਜੀ।
ਤੇ ਲੱਗਦਾ ਵੀ ਕੋਈ ਜੇ ਹੈਵਨਲੀ ਪੈਲੇਸ ਆ, ਜੋ ਉੱਥੇ ਅਗਰ ਕੋਈ ਡੈਥ ਹੋ ਜਾਂਦੀ ਹੈ ਤੇ ਉਸਦੇ ਪਰਿਵਾਰ ਨੂੰ ਦੱਸੇ ਬਿਨਾਂ ਇੱਥੇ ਉਹਦਾ ਸੰਸਕਾਰ ਕਰਨ ਦਾ ਕੋਈ ਕੀਤਾ ਜਾ ਸਕਦਾ?
ਬਿਲਕੁਲ ਜੀ। ਇਹ ਇਹਨਾਂ ਦੀ ਮਨਸ਼ਾ ਹੀ ਇਹੀ ਹੈ ਜੀ। ਮੇਨ ਤੌਰ ਤੇ ਇਹਨਾਂ ਨੂੰ ਆਇਆ ਵੀ ਇਹ ਲੱਖਾਂ ਰੁਪਈਏ ਲੈਂਦੇ ਨੇ ਬੰਦੇ ਦਾ, ਕਿਉਂਕਿ ਹੈਵਨਲੀ ਪੈਲਸ ਸੀਨੀਅਰ ਸਿਟੀਜ਼ਨ ਦਾ ਜੀ ਸਾਰੇ। ਉਹ 70 80 ਸਾਲ ਦੇ ਨੇ, ਉੱਥੇ ਤਾਂ ਬਹੁਤ ਡੈਥਾਂ ਹੁੰਦੀਆਂ ਨੇ ਜੀ। ਸਾਡੇ ਤਾਂ ਇੱਥੇ ਲਾਈਨ ਲੱਗ ਜਾ ਕਰੂ ਜੀ। ਫਿਰ ਜਿਹੜੀਆਂ ਲਵਾਰਸ ਲਾਸ਼ਾਂ ਨੇ, ਹੌਲੀ ਹੌਲੀ ਸਮਾਂ ਪਾ ਕੇ ਉਹ ਵੀ ਇੱਥੇ ਆ ਕੇ ਉਹਨਾਂ ਦੇ ਸੰਸਕਾਰ ਹੋਣਗੇ ਜੀ। ਫਿਰ ਇੱਥੇ ਕੋਈ ਰੋਕ ਟੋਕ ਤਾਂ ਰਹਿਣੀ ਨਹੀਂ ਤੇ ਸਾਡੇ ਤਾਂ ਇੱਥੇ ਪਰਿਵਾਰਾਂ ਨੂੰ ਬੜਾ ਔਖਾ ਹੋ ਜਾਊਗਾ ਜੀ। ਇਸ ਕਰਕੇ ਅਸੀਂ ਇਹ ਚੀਜ਼ ਦਾ ਬਿਲਕੁਲ ਵਿਰੋਧ ਕਰਦੇ ਹਾਂ। ਸਾਡੇ ਨਾਲ ਸਾਡੇ ਆ ਸਾਰੇ ਭਾਈਚਾਰਾ, ਐਸਸੀ ਭਾਈਚਾਰਾ ਵੀ ਸਾਡੇ ਨਾਲ ਖੜਾ ਵਾ। ਤੇ ਬਿਲਕੁਲ ਇਸ ਚੀਜ਼ ਦਾ ਜੀ ਅਸੀਂ ਵਿਰੋਧ ਕਰਦੇ ਹਾਂ।
ਜੋ ਡੀਸੀ ਜਾਂ ਐਸਡੀਐਮ ਆ ਹਲਕੇ ਦਾ, ਉਸ ਨੂੰ ਦਿੱਤੀ ਆ ਸ਼ਿਕਾਇਤ ਲਿਖਤੀ ਕੋਈ ਤੁਸੀਂ?
ਅਸੀਂ ਐਪਲੀਕੇਸ਼ਨ ਪਾ ਰਹੇ ਹਾਂ ਜੀ, ਸਾਰਿਆਂ ਨੂੰ ਐਪਲੀਕੇਸ਼ਨਾਂ ਪਾਵਾਂਗੇ ਤੇ ਹਾਈ ਕੋਰਟ ਦੇ ਉੱਤੇ ਸਟੇ ਲਵਾਂਗੇ ਜੀ।
ਠੀਕ।
ਹਾਂਜੀ, ਬਿਲਕੁਲ ਜੀ।